ਵੀ ਬਾਈ ਜੀ, ਇੱਕ ਆਹ ਟਰਾਲੀ ਹੈ ਵਿਕਾਊ ਆ, ਜੇ ਕਿਸੇ ਨੇ ਬਾਈ ਨੇ ਲੈਣੀ ਹੋਈ ਤਾਂ ਦੱਸਦਾ। ਤੁਹਾਨੂੰ ਦਿਖਾਉਣਾ ਸਾਡਾ ਆਲੇ ਦੁਆਲਾ ਦਿਖਾਉਣਾ ਟਰਾਲੀ ਦਾ। ਦੇਖੋ ਵੀ ਟਰਾਲੀ ਦਾ ਸਿਰਾ ਵਾ ਲਗਵਾਤਾ, ਬੈੱਡ ਬੁੱਡ ਲੱਗਣੇ, ਜਾਲੀ ਵਾਲੇ ਬੈੱਡ ਨੇ, ਠੀਕ ਹੈ। ਟਾਇਰਾਂ ਦੀ ਜੋੜੀ, ਐਮ ਆਰ ਐਫ ਟਾਇਰ ਦੀ ਜੋੜੀ ਹੈਗੀ ਨਾ, ਜੇ ਕੇ ਟੀ ਐਮ ਆਰ ਦੀ ਹੈਗੀ, ਠੀਕ ਹੈ ਵੀਰੇ। ਆਹ ਹੈਗੀ ਰੁਪਿੰਦਰ ਰੁਪਿੰਦਰ, ਠੀਕ ਹੈ। ਹੌਸਲੇ ਬੁਲੰਦ ਨੇ ਟਰਾਲੀ ਦਾ। ਅੰਦਰੋਂ ਫਰਸ਼ ਫੁਰਸ਼ ਦੇਖ ਲਓ ਵੀਰੇ, ਸਾਰੀ ਗੱਲਬਾਤ ਸਿਰਾ ਗਈ ਐਨ, ਸਾਰਾ ਕੁਝ ਸਾਫ ਆ, ਨਵੀਂ ਟਰਾਲੀ ਹੈ ਵੀਰੇ, ਠੀਕ ਹੈ। ਐਤਕੀ ਤਿਆਰ ਕੀਤੀ ਹੋਈ ਟਰਾਲੀ ਹੈਗੀ। ਜੇ ਕਿਸੇ ਨੇ ਬਾਈ ਨੇ ਲੈਣੀ ਹੋਈ ਟਰਾਲੀ ਤਾਂ ਬਾਈ ਦਾ ਸੰਪਰਕ ਨੰਬਰ ਤੁਹਾਨੂੰ ਸਕਰੀਨ ਤੇ ਦੇ ਦਾਂਗੇ। ਟਾਇਰਾਂ ਟੂਰਾਂ ਵੱਲੋਂ, ਟਾਇਰਾਂ ਟੂਰਾਂ ਪੱਖੋਂ ਵਧੀਆ ਟਰਾਲੀ ਹੈਗੀ, ਨਵੀਂ ਮਾਡਲ ਟਰਾਲੀ ਹੈਗੀ, ਐਤਕੀ ਤਿਆਰ ਕੀਤੀ ਹੋਈ ਟਰਾਲੀ ਹੈ ਵੀਰੇ। ਹਿੱਸਾ ਹੁੱਸਾ ਵਧੀਆ ਬਣਾਇਆ ਹੋਇਆ, ਐਨ ਘੈਂਟ ਗੱਲਬਾਤ ਹੈਗੀ, ਸਿਰਾ ਗੱਲਬਾਤ ਆ ਟਰਾਲੀ ਦੀ। ਲਿਫਟ ਟਰਾਲੀ ਹੈਗੀ, ਦੇਖ ਲਓ ਵੀਰੇ, ਫਤਿਹ ਟਰਾਲੀ ਹੈਗੀ। ਟੂਲ ਟਾਲ ਵਧੀਆ ਐਨ ਘੈਂਟ ਗੱਲਬਾਤ ਆਈ ਸਾਈਡ ਤੋਂ ਹਨਾ, ਐਨ ਵਧੀਆ ਜਿਹੜਾ ਸਿਸਟਮ ਲਾਇਆ ਹੋਇਆ, ਟੂਲ ਟਾਲ ਸਾਰਾ ਕੁਝ ਲੱਗਾ ਹੋਇਆ ਹੈਗਾ, ਦੇਖੋ ਬਈ। ਬਾਕੀ ਤੁਹਾਨੂੰ ਥੱਲੋਂ ਦਿਖਾਉਣਾ ਇਹਦਾ ਹਿੱਸਾ ਹੁੱਸਾ ਵਗੈਰਾ ਹਨਾ, ਦੇਖ ਲਓ ਬਈ, ਠੀਕ ਹੈ। ਹਿੱਸਾ ਹੁੱਸਾ ਸਾਰਾ ਕੁਝ ਸਹੀ ਹੈ ਇਹਦਾ, ਐਨ ਘੈਂਟ ਗੱਲਬਾਤ ਆ। ਟਾਇਰ ਟੂਰ ਬਾਈ ਨਾਲ ਗੱਲ ਕਰਦੇ ਆਪਾਂ। ਬਾਈ ਜੀ ਆਇਓ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਇੱਕ ਮਿੰਟ ਬਾਈ, ਹੁਣ ਬੋਲੋ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਕਿਹੜਾ ਪਿੰਡ ਆਪਣਾ ਬਾਈ ਜੀ?
ਪਿੰਡ ਆਪਣਾ ਝਲੂਰ ਆ ਜੀ।
ਕਿੰਨੇ ਦੀ ਵੇਚਣੀ ਹੈ ਤੁਸੀਂ ਟਰਾਲੀ ਜੀ?
ਰੇਟ ਇੱਕ ਪੰਤਾਲੀ ਆ ਜੀ।
ਤੇ ਕਦੋਂ ਦੀ, ਕਿੰਨਾ ਮਾਡਲ ਮੋਡਲ ਕਿੰਨਾ ਇਹਦਾ ਜੀ?
ਚੌਵੀ ਮਾਡਲ ਹੀ ਆ ਜੀ।
ਚੌਵੀ ਇਸ ਸਾਲ ਤਿਆਰ ਕੀਤੀ ਹੈ ਤੁਹਾਡੀ ਨਾ ਜੀ?
ਹਾਂਜੀ, ਤਿਆਰ ਨਵੀਂ ਕਰੀ ਹੋਈ ਹੈ।
ਤੇ ਤੁਸੀਂ ਤੁਹਾਡੇ ਹੋਰ ਤੁਸੀਂ ਟਰਾਲੀਆਂ ਵੇਚਦੇ ਹੋ, ਬਣਾ ਬਣਾ ਟਰਾਲੀ ਵੇਚਦੇ ਹੋ ਕਿੱਦਾਂ ਜੀ?
ਹਾਂ ਹਾਂਜੀ, ਬਣਾ ਕੇ ਵੇਚਦੇ ਜੀ। ਦਸ ਨਟੀ ਹੱਬ ਆ ਜੀ।
ਠੀਕ ਹੈ ਜੀ।
ਟਾਟਾ ਦੀ ਜੀ।
ਬਾਕੀ ਤੁਸੀਂ ਦੱਸੋ ਹੋਰ ਕੋਈ ਜਾਣਕਾਰੀ ਨਵੀਂ ਤੋਂ ਨਵੀਂ ਜਿਹੜੀ ਇਹਦੀ ਟਰਾਲੀ ਗਿਆਰਾਂ ਸਾਢੇ ਛੇ ਹੈ, ਠੀਕ ਹੈ।
ਗਿਆਰਾਂ ਸਾਢੇ ਛੇ ਹੈ। ਤਿੰਨ ਫੁੱਟ ਬੈੱਡ ਤਿਆਰ ਆ ਜੀ।
ਠੀਕ ਹੈ ਜੀ, ਕਿੰਨੇ ਫੁੱਟੀ ਹੈ ਇਹ ਜੀ?
ਗਿਆਰਾਂ ਸਾਢੇ ਛੇ।
ਗਿਆਰਾਂ ਸਾਢੇ ਛੇ ਹੈ। ਦੇਖੋ ਜੀ, ਤਿੰਨ ਬੈੱਡ ਬੁੱਡ ਦੇਖ ਲਓ, ਸਾਰਾ ਕੁਝ ਦੇਖ ਲਓ ਜੀ। ਜੇ ਬਾਈ ਨਾਲ ਸੰਪਰਕ ਤੁਹਾਡਾ ਕੋਈ ਜੇ ਮਤਲਬ ਕਿ ਲੈਣੀ ਹੋਵੇ ਕਿਸੇ ਨੇ, ਸੰਪਰਕ ਨੰਬਰ ਹੈਗਾ ਤੁਹਾਡਾ ਕੋਈ ਜੀ?
ਬਾਹਠ ਅੱਠ ਸੌ ਅਠੱਤੀ ਸਤੱਤਰ ਅੱਠ ਸੌ ਬਵੰਜਾ ਜੀ।
ਇੱਕ ਵਾਰੀ ਫੇਰ ਬੋਲ ਦਿਓ ਜੀ।
ਬਾਹਠ ਅੱਠ ਸੌ ਅਠੱਤੀ ਸਤੱਤਰ ਅੱਠ ਸੌ ਬਵੰਜਾ ਜੀ।
ਦੇਖੋ ਬਾਈ ਜੀ, ਵੀਡੀਓ ਦੇਖ ਕੇ ਜਾਓਗੇ ਥੋੜਾ ਮੋਟਾ ਰੇਟ ਘਟ ਜੂਗਾ। ਬਾਈ ਨਾਲ ਗੱਲਬਾਤ ਕਰਕੇ ਕਦੇ ਵੀਡੀਓ ਦੇਖ ਕੇ ਆਇਓਗੇ, ਕਮੈਂਟਾਂ ਵਿੱਚ ਲਿਖ ਦਿਓ ਜਰੂਰ, ਆਪਾਂ ਬਾਈ ਨਾਲ ਸੰਪਰਕ ਕਰਕੇ ਤੁਹਾਨੂੰ ਦੱਸਾਂਗੇ। ਤੇ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਕਰ ਦਿਓ। ਜੇ ਕਿਸੇ ਨੇ ਟਰਾਲੀ ਲੈਣੀ ਹੋਈ ਤਾਂ ਉਹ ਬਾਈ ਨਾਲ ਜਿਹੜਾ ਸਕਰੀਨ ਤੇ ਨੰਬਰ ਦਿੱਤਾ ਜਾਊਗਾ, ਬਾਈ ਨਾਲ ਸਿੱਧਾ ਸੰਪਰਕ ਕਰ ਲਿਓ ਤੇ ਟਰਾਲੀਆਂ ਨਵੀਂ ਤੋਂ ਨਵੀਂ ਅਲੱਗ ਤਰੀਕੇ ਨਾਲ ਤੁਸੀਂ ਤਿਆਰ ਕਰਵਾ ਸਕਦੇ ਹੋ। ਬਾਈ ਕੋਲੇ ਪਿੰਡ ਝਲੂਰਾ ਬਾਈ ਦਾ, ਬਰਨਾਲੇ ਕੋਲੋਂ, ਜ਼ਿਲ੍ਹਾ ਬਰਨਾਲਾ, ਇੱਥੋਂ ਅੱਠ ਕਿਲੋਮੀਟਰ ਦੂਰ ਆ ਬਰਨਾਲੇ ਤੋਂ।
ਪਿੰਡ ਝਲੂਰ ਆ ਜੀ। ਜ਼ਿਲ੍ਹਾ ਬਰਨਾਲਾ।
ਜੇ ਕਿਸੇ ਨੇ ਨਵੀਂ ਤਕਨੀਕ ਦੀ ਕੋਈ ਟਰਾਲੀ ਬਣਾਉਣੀ ਹੋਈ ਤਾਂ ਬਾਈ ਆਪੇ ਬਣਾ ਕੇ ਦਊ ਨਾ, ਬਾਈ ਨਾਲ ਸੰਪਰਕ ਕਰ ਲਿਓ। ਬਾਈ ਤੁਹਾਨੂੰ ਆਪਦੇ ਜਿਹੜੇ ਹਿਸਾਬ ਨਾਲ ਤੁਸੀਂ ਕਹੋਗੇ ਉਸ ਹਿਸਾਬ ਨਾਲ ਤੁਹਾਨੂੰ ਟਰਾਲੀ ਤਿਆਰ ਕਰਕੇ ਦੇ ਦੂਗੀ। ਕਿਉਂ ਬਾਈ ਜੀ, ਸਹੀ ਗੱਲ ਹੈ?
ਸਹੀ ਹੈ ਜੀ, ਸਹੀ ਹੈ।
ਠੀਕ ਹੈ ਜੀ। ਵੀਡੀਓ ਚੰਗੀ ਲੱਗੇ ਸ਼ੇਅਰ ਕਰ ਦਿਓ। ਜੈ ਹਿੰਦ।
ਗਿਆਰਾਂ ਸਾਢੇ ਛੇ ਹੈ, ਪਿੰਡ ਝਲੂਰ ਹੈ, ਨੰਬਰ ਬਾਹਠ ਅੱਠ ਸੌ ਅਠੱਤੀ ਸਤੱਤਰ ਅੱਠ ਸੌ ਬਵੰਜਾ, ਰੇਟ ਇੱਕ ਲੱਖ ਚਾਲੀ ਹਜ਼ਾਰ। ਬਾਹਠ ਅੱਠ ਸੌ ਅਠੱਤੀ ਸਤੱਤਰ ਅੱਠ ਸੌ ਬਵੰਜਾ, ਨੰਬਰ ਬਾਹਠ ਅੱਠ ਸੌ ਅਠੱਤੀ ਸਤੱਤਰ ਅੱਠ ਸੌ ਬਵੰਜਾ, ਰੇਟ ਇੱਕ ਲੱਖ ਚਾਲੀ ਹਜ਼ਾਰ।